ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੱਗੀ ਵੀਰ, ਕੀ ਹਾਲ ਆ?
ਵਧੀਆ ਜੀ, ਤੁਸੀਂ ਸੁਣਾਓ?
ਬਿਲਕੁਲ ਮਿਹਰਾਂ ਵਾਹਿਗੁਰੂ ਦੀਆਂ।
ਆ ਗਈ ਆਪਣੇ ਕੋਲੇ ਦੋ ਦੰਦ ਝੋਟੀ।
ਦੋ ਦੰਦ, ਨੀਲੀ ਰਾਵੀ, ਪਿਓਰ ਬਾਰਡਰ ਲਾਈਨ ਦੀ।
ਹਾਂਜੀ।
ਤੇ ਸੀਲ ਸਾਊ ਹੱਦੋਂ ਬਾਹਰ।
ਹੱਦੋਂ ਬਾਹਰ।
ਮੈਂ ਕਹਿੰਦਾ ਫਤਿਹ ਵੀ ਜਿਵੇਂ ਮਰਜ਼ੀ ਹੱਥ ਲਾਈ ਜਾਵੇ ਇਹਨੂੰ।
ਠੀਕ ਆ ਜੀ।
ਬਾਕੀ ਥੋੜੀਆਂ ਭਲਾ ਹੈਗੀਆਂ।
ਭਲਾ ਹੈਗੀਆਂ ਹਜੇ ਹਨਾ।
ਉੜਦੀਆਂ ਵਾਲੇ ਰੇਟ।
ਉੜਦੀਆਂ ਵਾਲੇ ਅੱਜ ਸ਼ਾਰਟ ਚ ਵੀ ਦੱਸ ਦਿਓ ਕੀ ਆ, ਵੀਡੀਓ ਦਾ ਆਪਾਂ ਕਵਰ ਕਰ ਲਈ ਆ।
ਰੇਟ 1.25, 1.20 ਦੀ।
1.20 ਦੀ, ਦੁੱਧ?
5 ਤੋਂ 6 ਲੀਟਰ, ਤੀਜਾ ਦਿਨ।
ਬੌਲਾ ਹੀ?
ਬੌਲਾ ਹੀ।
ਠੀਕ ਆ ਜੀ। ਲਓ ਵੀ ਸੱਜਣੋ, ਕਰੋ ਚੈੱਕ।
ਲੇਵਾ ਦਿਖਾਓ ਪਿਛਲੇ ਪਾਸਿਓਂ। ਥਣਾਂ ਦੀ ਵਿਰਲ ਦਿਖਾ।
ਲਓ ਕਰੋ ਚੈੱਕ।
ਆਹ ਚੀਜ਼ ਨਹੀਂ ਲੱਗਦੀ ਮਿਲਦੀ ਉਹ ਪਹਿਲਣ ਝੋਟੀ।
ਆਹ ਚੀਜ਼ ਨਹੀਂ, ਫਤਿਹ ਵੇਖੋ ਹੱਥ ਲਾਉਂਦਾ ਫਤਿਹ ਵੀ। ਲਓ ਇੰਨੀ ਸੀਲ ਆ, ਵੇਖੋ ਉਧਰ।
ਹਾਂ।
ਕਰੋ ਗੱਲ, ਸੁਣਾਓ। ਆ ਜਾਓ ਜੀ ਅੱਗੇ ਮੋਹਰਾ ਦੀ।
ਤੀਸਰਾ ਸੂਆ।
ਹਾਂਜੀ।
ਦੁੱਧ 12 ਲੀਟਰ, 11 ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ।
11 ਮੰਨ ਕੇ ਜਿਹੜਾ ਤੀਜਾ ਦਿਨ।
ਤੀਜਾ ਦਿਨ। 15 ਤੋਂ 16 ਲੀਟਰ ਖੁੱਲਾ ਦੇਊਗੀ ਦੁੱਧ।
ਠੀਕ ਹੈ, ਚੰਗੀ ਝੋਟੀ ਵੇਖੋ ਸੱਜਣੋ, ਲੇਵਾ ਲੂਵਾ ਕਰੋ ਚੈੱਕ।
ਰੇਟ ਇਹਦਾ ਵੀ ਉੜਦੀਆਂ ਵਾਲਾ ਹੀ।
ਉੜਦੀਆਂ ਵਾਲਾ ਹੀ।
1.25, 1.20 ਦਾ।
ਇੱਕ ਵੀਹ ਦਾ। ਸ਼ਾਰਟ ਜੀ ਦੱਸ ਤੇ ਅੱਜ।
ਸ਼ਾਰਟ ਚ ਜੋੜਾ ਲਊਗਾ, ਹੋਰ ਮਾਣ ਤਾਨ ਕਰ ਦਾਂਗੇ।
ਹੋਰ ਮਾਨਤਾਨ ਜੋੜੇ ਦਾ।
ਹਾਂ।
ਠੀਕ ਹੈ ਜੀ, ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ।
ਫੋਨ ਨੰਬਰ ਬੋਲ ਦਿਓ ਜੀ।
95014 66937 7873 83195।
ਹਾਂਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।